ਸਾਹਿਬ ਨੇ ਹੈਲੀਕਾਪਟਰ ਦੇ ਦਿੱਤਾ, ਪਾਣੀ 'ਚ ਲਾ ਦਿਓ, ਝੂਟੇ ਨਵਾ ਲਓ ਉਹਨੂੰ ਹੈਲੀਕਾਪਟਰ ਨੂੰ। ਸਵਾਏ ਕੇਜਰੀਵਾਲ ਝੂਟੇ ਦੋਵਾਂ ਤੋਂ ਕੀਤਾ ਕੀ ਇਹਨਾਂ ਨੇ? ਚੋਰ ਹੀ ਵਾੜ ਨੂੰ ਖਾਣ ਲੱਗ ਪਏ। ਇਹ ਜਿਹੜਾ ਹੜ੍ਹ ਆਉਣ ਦਾ ਕਾਰਨ ਹੈ ਤੇ ਕੁਦਰਤ ਦੀ ਕਰੋਪੀ ਆ, ਪਰ ਇਹ ਅਜਨਾਲੇ ਹਲਕੇ 'ਚ ਐਂਟਰ ਕਿਸ ਤਰ੍ਹਾਂ, ਪਾਣੀ ਕਿਸ ਤਰ੍ਹਾਂ ਐਂਟਰ ਕੀਤਾ ਆ?
ਅਜਨਾਲਾ ਹੜ੍ਹ ਖੇਤਰ 'ਚ ਮੌਜੂਦ ਹਾਂ ਤਾਂ ਇਸ ਵੇਲੇ ਸਾਡੇ ਨਾਲ ਸਾਬਕਾ ਵਿਧਾਇਕ Bonney ਅਜਨਾਲਾ ਮੌਜੂਦ ਨੇ, ਜੋ ਕਿ ਖੁਦ ਇਸ ਵੇਲੇ ਸੇਵਾ ਕਰ ਰਹੇ ਨੇ। ਤਾਂ ਅਜਨਾਲਾ ਸਾਹਿਬ ਨਾਲ ਗੱਲਬਾਤ ਕਰਾਂਗੇ। ਤਾਂ ਤੁਸੀਂ ਵੇਖੋ ਕੀ ਲੋੜ ਕੀ ਹੈ ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ?
ਸਭ ਤੋਂ ਵੱਡੀ ਲੋੜ ਰਾਸ਼ਨ ਪਾਣੀ ਵੱਲੋਂ, ਲੰਗਰ ਪ੍ਰਸ਼ਾਦ ਵੱਲੋਂ, ਪਾਣੀ ਵੱਲੋਂ ਸੰਗਤਾਂ ਨੇ, ਦਾਨੀ ਵੀਰਾਂ ਨੇ, ਸਮਾਜ ਸੇਵੀ ਸੰਗਤਾਂ ਨੇ ਡੱਕੇ ਲਾਤੇ ਆ। ਕਿਰਪਾ ਅਪਾਰ ਕਿਰਪਾ ਉਸ ਬਾਬੇ ਨਾਨਕ ਦੀ। ਸਾਨੂੰ ਤਰਪਾਲਾਂ ਦੀ ਲੋੜ ਆ, ਇਹ ਜੇ ਪਾਣੀ ਲੱਥਣਾ ਸਾਨੂੰ ਦਵਾ ਦਾਰੂ ਦੀ ਲੋੜ ਆ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਇਹਨੂੰ ਸਟੋਰ ਨਾ ਕਰਿਓ, ਲੋੜਵੰਦਾਂ ਤੱਕ ਪਹੁੰਚ ਕਰ ਦਿਓ। ਸਭ ਤੋਂ ਵੱਡੀ ਗੱਲ ਆ, ਲੋਕ ਪਿੱਛੋਂ ਸਮਾਨ ਲਿਆਉਂਦੇ ਪਏ ਆ, ਪਰ ਸਾਡੇ ਕੋਲ ਇੱਥੇ ਬੇੜੇ ਨਹੀਂ ਆ, ਕੋਈ ਪ੍ਰਬੰਧ ਨਹੀਂ ਆ, ਕੋਈ ਕੈਂਪ ਨਹੀਂ ਹੈ ਸਰਕਾਰ ਦਾ। ਆਓ ਧਾਬੀ ਪਈ ਪਈ ਹੈ ਜੀ।
ਕੇਂਦਰ ਸਰਕਾਰ ਸੁੱਤੀ ਹੈ, ਉਹਨਾਂ ਨੂੰ ਨਹੀਂ ਨਜ਼ਰ ਆ ਰਿਹਾ ਕਿ ਇੱਥੇ ਇੰਨੀ ਵਿਪਤਾ ਪਈ ਹੈ।
ਇਹ ਜੋ ਕੁਝ ਹੋ ਰਿਹਾ ਆ, ਆਰਮੀ, NDRF ਦੀ ਟੀਮਾਂ, ਇਹ ਕੇਂਦਰ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਕੇਂਦਰ ਸਰਕਾਰ ਹੀ ਵਿਚਾਰੀ, ਇਹ ਤੇ ਇਹਨਾਂ ਨੇ ਸਵਾਏ ਫੋਟੋਆਂ ਲਵਾਉਣ ਤੋਂ ਕੁਝ ਕੀਤਾ ਹੀ ਨਹੀਂ ਜੀ। NDRF ਦੀਆਂ ਟੀਮਾਂ, ਫੌਜ ਆਣ ਕੇ ਬੈਠੀ ਵੀ ਬਠਿੰਡੇ ਤੋਂ, 1.5-2 ਦਿਨ ਬੋਟ ਆ ਜਿਹੜੀਆਂ ਪੈਟਰੋਲ ਦੀ ਬੋਟ ਖਲੋਤੀਆਂ ਰਹੀਆਂ, 1.5-2 ਦਿਨ ਪੈਟਰੋਲ ਨਹੀਂ ਦਿੱਤਾ ਇਹਨਾਂ ਨੇ। ਉਹ ਆਰਮੀ ਵਾਲਿਆਂ ਨੇ ਆਪਣੇ ਪ੍ਰਬੰਧ ਕਰਾ ਕੇ ਹੁਣ ਸਭ ਕੁਝ ਸਾਰੇ ਚਲਾਏ ਪਏ ਨੇ ਜੀ। ਇਹ ਤੇ ਹਾਲ ਹੈ ਇੱਥੋਂ ਦੇ ਪ੍ਰਸ਼ਾਸਨ ਦਾ।
ਨਹੀਂ, ਪਰ ਸਵਾਲ ਹੈ ਕਿ ਕੇਂਦਰ ਸਰਕਾਰ ਇਹਨੂੰ ਫਲੱਡ ਕਿਉਂ ਨਹੀਂ ਡਿਕਲੇਅਰ ਕਰਦੀ ਕਿ ਆਪਦਾ ਆ ਗਈ ਹੈ?
ਕੇਂਦਰ ਸਰਕਾਰ ਹੀ, ਸਾਡੇ ਜਾਖੜ ਸਾਹਿਬ ਆਏ ਸੀ ਪ੍ਰਧਾਨ, ਸਾਡੇ ਪੰਜਾਬ ਪ੍ਰਧਾਨ, ਸੂਬਾ ਪ੍ਰਧਾਨ ਆਏ ਸੀ, ਸਭ ਕੁਝ ਉਹਨਾਂ ਨੇ ਚਿੱਠੀ ਵੀ ਤੁਸੀਂ ਕੱਲ੍ਹ ਵੇਖੀ ਹੋਣੀ ਆ, PM ਨੂੰ ਲਿਖ ਕੇ ਭੇਜੀ ਆ, ਗੱਲ ਵੀ ਬਾਤ ਵੀ ਹੋਈ ਆ, ਸਭ ਕੁਝ ਹੋਊਗਾ, ਗੁਰੂ ਕਿਰਪਾ ਕਰੂਗਾ। ਸਾਡੇ ਬਾਂਹ ਹੀ ਉਹਨਾਂ ਫੜਨੀ ਆ। ਜੇ ਆ ਤੁਸੀਂ ਆ ਬੇੜੇ ਚੱਲਦੇ, ਜੇ ਆਰਮੀ ਫੌਜਾਂ ਹੋ ਰਹੀਆਂ, ਪੰਜਾਬ ਸਰਕਾਰ ਜ਼ੀਰੋ ਜ਼ੀਰੋ ਪ੍ਰਬੰਧ, ਜ਼ੀਰੋ ਕੰਮ ਹੈ ਇਹਨਾਂ ਦੇ ਪੰਜਾਬ ਸਰਕਾਰ ਦੇ, ਇਹ ਹਾਲ ਆ।
ਪਰ ਉਹ ਕਹਿੰਦੇ ਕਿ ਸਾਡੇ ਤੇ ਸਾਰਾ ਤੰਤਰ ਜ਼ਮੀਨ ਤੇ ਲੱਗਾ, ADC DC ਲਾਏ ਆ।
ਕਿੱਥੇ ਕਿੱਥੇ ਤੰਤਰ?
ਕੁਲਦੀਪ ਧਾਲੀਵਾਲ ਕਹਿੰਦੇ ਮੈਂ ਤੇ ਗਲੀ ਗਲੀ।
ਓਹੋ, ਤੰਤਰ ਇਹ ਫਲੱਡ ਦੀ ਮੀਟਿੰਗ ਹੁੰਦੀਆਂ ਆ, ਕੋਈ ਫਲੱਡ ਦੀ ਮੀਟਿੰਗ ਹੁੰਦੀ ਆ, ਕਿਤੇ ਸਾਰੇ ਪ੍ਰਬੰਧ ਹੋ ਗਏ ਆ। ਕਿੱਥੇ ਨੇ ਪ੍ਰਬੰਧ? ਆਈ ਤੇ ਕੁਦਰਤੀ ਆਫਤ ਹੈ ਨਾ ਜੀ, ਕੁਦਰਤ ਦੇ ਨਾਲ ਆਫਤ ਆ ਗਈ ਆ, ਪਰ ਪ੍ਰਬੰਧ ਦੱਸੋ ਕਿੱਥੇ ਆ? ਕਿੱਥੇ ਕੋਈ ਮੈਡੀਕਲ ਕੈਂਪ ਆ? ਕਿੱਥੇ ਪਸ਼ੂਆਂ ਦੇ ਚਾਰੇ ਦਾ ਕੈਂਪ ਆ? ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ ਸਭ ਕੁਝ।
ਸਰਕਾਰਾਂ ਦੋਨੇ ਇੱਕੋ ਜਿਹੀਆਂ ਨੇ ਨਾ, ਕੇਂਦਰ ਵੀ ਤੇ ਸਟੇਟ ਵੀ।
ਕੇਂਦਰ ਸਰਕਾਰ ਨੇ 600 650 ਕਰੋੜ ਰੁਪਇਆ ਡਿਜ਼ਾਸਟਰ ਫੰਡ ਭੇਜਤਾ ਆ, ਇਹਨਾਂ ਕੋਲ 200 ਕਰੋੜ ਵੀ ਨਹੀਂ ਲੱਗਾ। ਦੱਸਿਆ ਇਹ ਦੱਸਣ, 200 ਕਰੋੜ ਤੱਕ ਵੀ ਨਹੀਂ ਆਇਆ, ਦੱਸਣ ਇੱਕ ਇੱਕ ਆਨਾ ਵੀ ਕਿੱਥੇ ਲੱਗਾ ਪਿਆ ਇੱਥੇ। ਸਾਰਾ ਸੈਂਟਰ ਕਰਦੀ ਪਈ ਆ, ਇਹ ਤੇ ਸਿਰਫ ਝੂਠੇ ਵਾਲੀ ਲੋਕਾਂ ਨੂੰ ਬੇੜਾ ਗਰਕ ਹੋਇਆ ਪਿਆ ਆ।
ਪਰ ਉਹ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਅਕਸਰ ਮੋਦੀ ਸਾਹਿਬ ਕਹਿੰਦੇ ਪੰਜਾਬ ਦੀਆਂ ਗੱਲਾਂ ਕਰਦੇ, ਅੱਜ ਪੰਜਾਬ ਤੇ ਭੀੜ ਪਈ, ਉਹਨਾਂ ਨੂੰ ਆਉਣਾ ਚਾਹੀਦਾ।
ਆਪਾਂ ਆ ਜਿਹੜਾ ਮੌਕਾ ਆ ਸਿਆਸਤਾਂ ਦੇ ਨਹੀਂ, ਬਹਿਸ ਬਸਈਆ ਦੇ ਨਹੀਂ ਆ। ਕੇਂਦਰ ਸਭ ਕੁਝ ਕਰੂਗੀ, ਕੋਈ ਅਹਿਸਾਨ ਨਹੀਂ ਕਰਨਾ। ਆਪਾਂ ਬਸ਼ਿੰਦੇ ਆ ਇਸ ਮੁਲਕ ਦੇ, ਸਭ ਕੁਝ ਕਰੂ, ਕਰਦੀ ਪਈ ਆ, ਗਾਂਹ ਵੀ ਕਰੂਗੀ।
ਸੀਐਮ ਸਾਹਿਬ ਨੇ ਹੈਲੀਕਾਪਟਰ ਦੇ ਦਿੱਤਾ, ਹੋਰ ਕੀ ਦੇਣਾ? ਕਹਿੰਦੇ ਮੈਂ ਆਪ
ਸੀਐਮ ਸਾਹਿਬ ਨੇ ਹੈਲੀਕਾਪਟਰ ਦੇ ਦਿੱਤਾ, ਪਾਣੀ 'ਚ ਲਾ ਦਿਓ, ਝੂਟੇ ਨਵਾ ਲਓ ਉਹਨੂੰ ਹੈਲੀਕਾਪਟਰ ਨੂੰ। ਸਵਾਏ ਕੇਜਰੀਵਾਲ ਝੂਟੇ ਦੋਵਾਂ ਤੋਂ ਕੀਤਾ ਕੀ ਇਹਨਾਂ ਨੇ? ਆ ਪਾਣੀ 'ਚ ਲਾ ਜੂ ਹੈਲੀਕਾਪਟਰ, ਪਾਣੀ ਲਾ ਜੂ ਤੇ ਮੈਨੂੰ ਦੱਸ ਦੋ ਕਿੱਥੇ ਲਾਉਣਾ ਜੀ ਹੈਲੀਕਾਪਟਰ? ਕੋਈ ਵੇਖਿਆ? ਬਹੁਤ ਮਾੜੀ ਹਾਲਤ ਹੈ ਜੀ। ਇਹ ਸਾਡੇ 125, 150 ਦੇ ਕਰੀਬ ਪਿੰਡ ਡੁੱਬ ਗਏ ਨੇ ਨਾਲਾ ਰਾਸਾ ਦੀ ਹਲਕੇ ਦੇ, ਕੋਈ ਪ੍ਰਬੰਧ ਨਹੀਂ ਆ, ਤਰਾਈ ਮਾਮ ਤਰਾਈ ਮਾਮ ਹੋਈ ਪਈ ਆ।
ਪਰ ਉਹ ਕਹਿੰਦੇ ਨੇ ਕਿ ਪ੍ਰਸ਼ਾਸਨ ਅਸੀਂ ਮੌਕੇ ਤੇ ਹੈ, ਏਡੀਸੀ ਮੌਕਾ।
ਉਹ ਪ੍ਰਸ਼ਾਸਨ ਦੇ ਕਾਗਜ਼ਾਂ ਨਾਲ ਢਿੱਡ ਭਰਨੇ ਜੀ ਤੇ ਭਰਦੇ ਪਏ ਆ। ਮੈਂ ਧੰਨਵਾਦੀ ਹਾਂ ਦਾਨੀ ਵੀਰਾਂ ਦਾ, ਸਮਾਜ ਸੇਵੀ ਸੰਸਥਾਵਾਂ ਦਾ, ਜਿਹੜਾ ਹਰ ਤਰ੍ਹਾਂ ਦਾ ਸਹਿਯੋਗ ਸਾਨੂੰ ਦੇ ਰਹੇ ਨੇ ਜੋ ਹਰ ਹਰ ਜਗ੍ਹਾ, ਪਰ ਇਹ ਗਾਂਹ ਪਹੁੰਚ ਨਹੀਂ ਕਰ ਰਹੇ। ਇੱਕ ਮੈਨੂੰ ਜੋ ਪਤਾ ਲੱਗਾ ਆ, ਇਹਨਾਂ ਨੇ ਇੱਕ ਦੋ ਜਗ੍ਹਾ ਜਿਹੜਾ ਆਉਂਦਾ ਪਿਆ ਸਮਾਨ, ਇਹ ਪ੍ਰਸ਼ਾਸਨ ਇਕੱਠਾ ਕਰੀ ਜਾਂਦਾ ਪਿਆ, ਤੇ ਜਦੋਂ ਪਾਣੀ ਲੱਥੂਗਾ ਅਸੀਂ ਇਹ ਲੋਕਾਂ 'ਚ ਵੰਡਾਂਗੇ ਤੇ ਆਪਣੀ ਮਸ਼ਹੂਰੀ ਕਰਾਵਾਂਗੇ। ਆਹ ਤੇ ਹਾਲ ਪ੍ਰਸ਼ਾਸਨ ਦਾ ਜੀ।
ਤੇ ਕਿਸੇ ਕੀ ਸਮਝਦੇ ਹੋ ਕਮੀ ਕਿੱਥੇ ਰਹਿ ਗਈ? ਕਿਤੇ ਸਮਝਦੇ ਹੋ ਕਿ ਕਮੀ
ਕਮੀ ਜਦੋਂ ਚੋਰ ਹੀ ਵਾੜ ਨੂੰ ਖਾਣ ਲੱਗ ਪਏ। ਇਹ ਜਿਹੜਾ ਹੜ੍ਹ ਆਉਣ ਦਾ ਕਾਰਨ ਤੇ ਹੈ ਤੇ ਕੁਦਰਤ ਦੀ ਕਰੋਪੀ ਆ, ਪਰ ਇਹ ਅਜਨਾਲੇ ਹਲਕੇ 'ਚ ਐਂਟਰ ਕਿਸ ਤਰ੍ਹਾਂ ਪਾਣੀ ਕਿਸ ਤਰ੍ਹਾਂ ਐਂਟਰ ਕੀਤਾ ਆ? ਘੋਨੇਵਾਲ ਨਜਾਇਜ਼ ਮਾਈਨਿੰਗ ਹੋਈ ਆ, 2.5 ਕਿਲੋਮੀਟਰ ਲੀਹ ਪਈ ਸੀ, ਧੁੱਸੀ ਬੰਨ ਤੇ ਟਰੈਕਟਰ ਵੱਡੇ ਟਰਾਲੇ ਚੜੇ ਆ, ਉਹ ਚਲੋ ਪਾਣੀ ਦੀ ਸੱਟ ਵੱਜੀ ਆ, ਉਹ ਸਾਰਾ ਘੋਨੇ ਵੱਲੋਂ ਪਾਣੀ ਵੜ ਗਿਆ, ਨਜਾਇਜ਼ ਮਾਈਨਿੰਗ ਕਰਕੇ ਸਾਰਾ ਪਾਣੀ ਵੜ ਗਿਆ ਆ।
ਤੁਸੀਂ ਸਮਝਦੇ ਹੋ ਨਜਾਇਜ਼ ਮਾਈਨਿੰਗ ਕਰਕੇ ਹੋਇਆ ਸਭ ਕੁਝ?
ਮੈਂ ਕਹਿੰਦਾ ਮੈਂ ਨਹੀਂ ਸਮਝਦਾ, ਲੋਕਾਂ ਨੂੰ ਪੁੱਛੋ ਜਾ ਕੇ, ਜਿਹੜੇ ਸੰਗਤ ਕੋਲ ਪੁੱਛੋ ਜਿਹੜੇ ਲਾਗੇ ਲਾਗੇ ਪਿੰਡ ਆ, ਹੋਇਆ ਕੀ, ਸੱਚਾਈ ਕੀ ਆ, ਮੈਨੂੰ ਨਾ ਪੁੱਛੋ, ਉਹਨੇ ਸੰਗਤ ਨੂੰ ਪੁੱਛੋ।
ਅੱਛਾ, ਸਰਕਾਰੀ ਬਾੜ ਹੈ, ਸਰਕਾਰੀ ਬਾੜ ਹੈ ਇਹ ਜਿਹੜੀ ਬਾੜ ਆਈ ਹੈ?
ਕਿਹੜੀ? ਇਹ ਨਜਾਇਜ਼ ਮਾਈਨਿੰਗ ਕਰਕੇ ਪਾਣੀ ਵੜਿਆ, ਕੋਈ ਰਿਪੇਅਰ ਨਹੀਂ ਹੋਈ, ਕੋਈ ਬੂਟੀ ਨਹੀਂ ਕਿਤੇ ਨੋਮਣੀਆਂ ਜੋ ਸਾਫ਼ ਕੀਤੀ, ਕੋਈ ਮਿੱਟੀ ਤੱਕ ਨਹੀਂ ਵੱਟਾਂ ਬੰਨੇ ਦੇ ਪਾਈ ਜੋ ਆਪਣੇ ਸਕੀਆਂ ਦੇ, ਕੋਈ ਸਫਾਈ ਨਹੀਂ ਹੋਈ, ਸਭ ਕਾਗਜ਼ਾਂ 'ਚ ਖਾਈ ਜਾਂਦੇ ਪਏ ਆ। ਦੱਸੋ ਝੂਠਿਆਂ ਦੇ। ਇਹ ਜੇ ਕਿਤੇ ਘੱਟੋ ਘੱਟ ਸਫਾਈ ਹੋ ਜਾਂਦੀ ਹੈ ਤੇ ਕੁਦਰਤੀ ਆਫਤ ਆ, ਜੇ ਕਿਤੇ ਸਫਾਈ ਹੋ ਜਾਂਦੀ ਤੇ ਆ ਮਾੜਾ ਮੋਟਾ ਫਰਕ ਪੈਣਾ ਹੀ ਪੈਣਾ ਸੀ, ਕੋਈ ਇਹਨੂੰ ਅਸਰ ਤੇ ਹੋਣਾ ਹੀ ਹੋਣਾ ਸੀ।
ਪਰ ਸਰਕਾਰ ਕਹਿੰਦੀ ਸੀ ਵਾਚ ਕਰ ਰਹੇ ਹਾਂ ਜੀ।
ਤੇ ਉਹ ਸਰਕਾਰ ਦੀਆਂ ਤੁਸੀਂ ਫੋਟੋਆਂ ਖਿੱਚੋ ਜੀ ਤੇ ਇਹਨਾਂ ਦੀ ਅਖਬਾਰਾਂ 'ਚ ਪਾ ਲਿਆ ਕਰੋ, ਲੋਕਾਂ ਨੂੰ ਸਭ ਪਤਾ ਲੱਗ ਗਿਆ ਕਿਹੜਾ ਕੀ ਕਰਦਾ ਪਿਆ। ਸਵਾਏ ਆ ਫੋਟੋਆਂ ਬਣਾਉਣ ਤੋਂ, ਸਵਾਏ ਲੋਕਾਂ ਤੋਂ, ਸੰਗਤ ਤੋਂ ਜੋ ਕਰਦੇ ਪਏ ਆ, ਕਿਸੇ ਨੂੰ ਦੱਸਣ ਸਮਝਾਉਣ ਦੀ ਲੋੜ ਨਹੀਂ। ਆਹ ਮੌਕਾ ਸਿਆਸਤ ਦਾ ਨਹੀਂ ਆ, ਇਹ ਮੌਕਾ ਲੋਕਾਂ ਦੇ ਦੁੱਖ ਸੁੱਖ ਦੇ ਖਲੋਣ ਦਾ ਆ।
ਅੱਛਾ, ਇੱਥੇ ਕਿਸ਼ਤੀਆਂ, ਅੱਛਾ, ਇਸ ਲਈ ਕਿਸ਼ਤੀਆਂ ਦੀ ਬੜੀ ਲੋੜ ਹੈ, ਉਹਦਾ ਕੀ ਹੱਲ ਤੁਸੀਂ ਕਰਾ ਦਿਓ, ਬਹੁਤੀ ਗੱਲ ਹੈ ਕਿ
ਕਿਸ਼ਤੀ ਜੀ, ਕਿਸ਼ਤੀ ਇਹਨਾਂ ਦੇ ਕੋਈ ਐਮਐਲਏ ਅੰਮ੍ਰਿਤਸਰੋਂ ਆ ਰਿਹਾ ਆ, ਕੋਈ ਐਮਐਲਏ ਅੰਮ੍ਰਿਤਸਰੋਂ ਆ ਰਿਹਾ ਆ, ਕੋਈ ਕਿਤੋਂ ਆ ਰਿਹਾ ਆ। ਉਹਨਾਂ ਇੱਕ ਆ ਸਾਡੇ ਗੁਆਂਢ 'ਚ ਵੀ ਆ ਜਿਹੜੇ ਹਲਕੇ ਚਾਰਜ ਲੱਗੇ ਆ, ਉਹ ਆਣ ਕੇ ਕਿਸ਼ਤੀਆਂ ਝੂਟੇ ਲੈਂਦੇ ਫਿਰਦੇ ਆ। ਕਿਸ਼ਤੀ ਲੋਕਾਂ ਲਈ ਥੋੜਾ, ਇਹ ਤੇ ਵਿਖਾਉਂਦੇ ਪਏ ਕਿ ਅਸੀਂ ਝੂਟੇ ਲੈ ਰਹੇ ਆ ਜੀ। ਆਹ ਤੇ ਹਾਲ ਇਹਨਾਂ ਦਾ।
ਨਹੀਂ, ਪਰ ਕਿਸ਼ਤੀਆਂ ਕੇਂਦਰ ਸਰਕਾਰ ਅਰੇਂਜ ਕਰਾ ਦੇਵੇ।
ਕੇਂਦਰ ਸਰਕਾਰ ਨੇ 30 35 ਬੇੜੇ ਭੇਜਤੇ, ਫੌਜ ਲੱਗੀ ਪਈ ਆ। ਜੇ ਰੈਸਕਿਊ ਹੋ ਰਿਹਾ ਤੇ ਫੌਜ ਕਰ ਰਹੀ ਆ।
ਤੇ ਫੌਜ ਦੀ ਡਿਊਟੀ ਹੈ ਜਨਤਾ ਦੀ ਸੇਵਾ ਕਰਨਾ।
ਫੌਜ ਨਹੀਂ ਤੇ ਉੱਦਾਂ ਆਪਾਂ ਸੈਂਟਰ ਨੂੰ ਗਾਲਾਂ ਕੱਢੀ ਜਾਂਦੇ, ਉਹਦਾ ਕਹਿੰਦੇ ਬੀਜੇਪੀ ਕੁਝ ਕਰਦੀ ਨਹੀਂ ਹੈ। ਸੇਵਾ ਕਰਨਾ ਇਹਨਾਂ ਦਾ ਕੋਈ ਫਰਜ਼ ਨਹੀਂ ਹੈ।
ਇਹਨੇ ਪੈਟਰੋਲ ਹੀ ਦੇ ਦੇਣ ਉਹਨਾਂ ਚ ਪਾਉਣ ਲਈ ਤੇ ਇੰਨੀ ਬੜੀ ਬਹਾਦਰੀ ਆ।
ਉਹ ਵੀ ਨਹੀਂ ਦੇ ਰਹੇ।
ਮਾੜੀ ਹਾਲਤ ਹੈ ਜੀ। ਕੀ ਆਪਾਂ ਸਿਆਸਤਾਂ ਖੇਡਦੀਆਂ, ਇਹ ਦੁੱਖ ਸੁੱਖ ਦੇ ਆਪਾਂ ਭਾਈ ਵਾਲੇ ਆ, ਬਾਕੀ ਇਹ ਲੜਾਈਆਂ ਬਾਅਦ ਚੱਲਦੀਆਂ, ਬਾਅਦ ਚ ਵੇਖਾਂਗੇ ਇਹਨਾਂ ਨਾਲ।
ਤਾਂ ਹੁਣ ਤੁਸੀਂ ਕੀ ਜਨਤਾ 'ਚ ਜਾ ਰਹੇ ਹੋ ਜੀ ਇਸ ਵੇਲੇ ਖੁਦ ਲੋਕਾਂ ਪਿੰਡਾਂ 'ਚ?
ਅਹਿਸਾਨ ਕਰਨਾ 88 ਸਾਰਾ ਟੱਬਰ ਹੀ ਸਾਰਾ 88 ਦੇ ਹਾੜ, 94 ਦੇ ਹਾੜ, 93 ਦੇ ਹਾੜ, ਹੁਣ ਹਾੜ ਆਏ ਆ। ਤੇ ਆ 2 ਸਾਲ ਪਹਿਲਾਂ ਵੀ ਤੁਸੀਂ ਦੇ ਪਾਣੀ ਆਇਆ ਸੀ। ਕੀ ਕੀਤਾ ਇਸ ਸਰਕਾਰ ਨੇ ਜੀ? ਸਵਾਏ ਰਾਤ ਨੂੰ ਉੱਥੇ ਘੁੰਮਣ ਤੋਂ, ਫੋਟੋਆਂ ਲਵਾਉਣ ਤੋਂ ਸਵਾਏ ਇਸ ਤੋਂ ਦਾ ਜਿਹੜਾ ਵਿਧਾਇਕ ਆ, ਕਿਹੜੇ ਵਿਧਾਇਕ ਨੂੰ ਆਪਣੇ ਮੰਤਰੀ ਬਣਦੇ ਆਪਣੇ ਮਹਿਕਮੇ ਦਾ ਨਹੀਂ ਪਤਾ, ਉਹਨੇ ਦੱਸੋ ਕੀ ਸੇਵਾ ਕਰਨੀ ਲੋਕਾਂ ਦੀ? ਹਾਂਜੀ, ਤੇ ਮਗਰ ਮੱਛੂ ਦੇ ਉਹ ਹੰਝੂ ਰੋਂਦਾ ਪਿਆ। ਉਹਦਾ ਦਰਦ, ਮਗਰ ਮੱਛੂ ਦੇ ਹੰਝੂ ਦਾ ਕੀ ਦਰਦ ਹੁੰਦਾ ਜੀ ਦੱਸੋ?
ਦਰਦ ਆ।
ਲੋਕ ਤੇ ਰੁੜ ਗਏ ਆ। ਲੋਕਾਂ ਨੂੰ ਕਹਿੰਦਾ ਸੀ ਪ੍ਰਬੰਧ ਕਰਦੇ, ਦੱਸੋ ਕਿੱਥੇ ਪ੍ਰਬੰਧ ਕੀਤੇ ਇਹਨਾਂ ਨੇ ਜੀ? ਬੇੜਾ ਦੁਕਾਨਦਾਰਾਂ ਨੂੰ ਦਬਕੇ ਮਾਰਦਾ ਪਿਆ, ਪਿੰਡਾਂ ਵਾਲਿਆਂ ਨੂੰ ਸਮਾਨ ਨਹੀਂ ਪਹੁੰਚਾਉਂਦੇ ਪਏ, ਕੋਈ ਪ੍ਰਬੰਧ ਨਹੀਂ ਹੈਗੇ ਇਹਨਾਂ ਦੇ, ਬੇੜਾ ਗਰਕ ਹੋਇਆ ਪਿਆ ਇਹਨਾਂ ਦਾ।
ਜੀ ਸ਼ੁਕਰੀਆ। ਤਾਂ ਸਨ Bonney ਅਜਨਾਲਾ, ਜਿਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਕੇਂਦਰ ਵੱਲੋਂ ਜਿਹੜੀ ਮਦਦ ਭੇਜੀ ਜਾ ਰਹੀ ਹੈ ਔਰ ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜੀ ਰਾਵੀ ਦਰਿਆ ਦੇ ਨੇੜੇ ਜਿਹੜੀ ਮਾਈਨਿੰਗ ਹੋ ਰਹੀ ਹੈ, ਨਜਾਇਜ਼ ਮਾਈਨਿੰਗ, ਉਹਦੇ ਕਰਕੇ ਇਹ ਹੜ੍ਹ ਆਏ ਨੇ। ਤਾਂ ਕਿਤੇ ਨਾ ਕਿਤੇ ਸਰਕਾਰੀ ਤੰਤਰ ਦੀ ਜਿਹੜੀ ਉਹਨਾਂ ਨੇ ਸਵਾਲ ਚੁੱਕੇ ਨੇ। ਤਾਂ ਕੁੱਲ ਮਿਲਾ ਕੇ ਫਿਲਹਾਲ ਮਦਦ ਦਾ ਸਿਲਸਿਲਾ ਜਾਰੀ ਹੈ। ਲੋੜ ਜਿਸ ਚੀਜ਼ਾਂ ਦੀ ਹੈ ਉਹਦੇ ਤੇ ਲੋਕ ਆਪਣਾ ਸਮਾਨ ਭੇਜਣ ਤਾਂ ਕਿ ਲੋਕਾਂ ਦੀ ਜਿਹੜੀ ਜ਼ਰੂਰਤਾਂ ਹੈ ਉਸ ਨੂੰ ਛੇਤੀ ਪੂਰਾ ਕੀਤਾ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.